ਅੱਜ ਪੰਦਰਾਂ ਨਵੰਬਰ ਉੱਨੀ ਸੌ ਵੀਹ ਦਾ ਉਹ ਦਿਹਾੜਾ ਜਦੋਂ ਸਾਡੇ ਬਜ਼ੁਰਗਾਂ ਨੇ ਇਹ ਗੁਰਦੁਆਰਾ ਸੁਧਾਰ ਲਹਿਰ ਦਾ ਬੀੜਾ ਚੱਕਿਆ ਸੀ। ਉਹ ਕਿਹੜਾ ਬੀੜਾ ਸੀ ਕਿ ਮਹਾਨਤਾ ਨੇ ਬਹੁਤ ਵੱਡੀਆਂ ਕੁਰਹਿਤਾਂ ਸ਼ੁਰੂ ਕਰਤੀਆਂ, ਚਾਹੇ ਨਨਕਾਣੇ ਦੀ ਧਰਤੀ, ਚਾਹੇ ਇਹ ਧਰਤੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਧਰਤੀ, ਚਾਹੇ ਤਰਨਤਾਰਨ ਦੀ ਧਰਤੀ, ਚਾਹੇ ਗੋਇੰਦਵਾਲ ਦੀ ਧਰਤੀ, ਚਾਹੇ ਹਜ਼ੂਰ ਸਾਹਿਬ ਦੀ ਧਰਤੀ। ਤੇ ਉਹਨਾਂ ਮਹਾਨ ਬਜ਼ੁਰਗਾਂ ਨੇ ਦੇਖਿਆ ਕਿ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਅੱਜ ਉਹ ਲੋਕ ਢਾਹ ਲਾ ਰਹੇ ਆ, ਨਿੱਜੀ ਜਾਇਦਾਦਾਂ ਸਮਝ ਕੇ ਵਰਤ ਕੇ ਉਹਨਾਂ ਨੂੰ ਵਰਤ ਰਹੇ ਆ। ਤੇ ਫਿਰ ਚੇਤਾ ਕਰੋ, ਉਹਨਾਂ ਮਹਾਨ ਸ਼ਹੀਦਾਂ ਨੇ ਇਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇੱਥੇ ਵੀ ਕੀ ਦਰਾੜ ਪੈਦਾ ਹੋਈ ਸੀ ਕਿ ਜਿਹੜੇ ਅੱਜ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਦਲਿਤ ਆ, ਉਹਨਾਂ ਦੀਆਂ ਦੇਗਾਂ ਨਹੀਂ ਸੀ ਪ੍ਰਵਾਨ ਹੁੰਦੀਆਂ, ਜਿਹੜੀਆਂ ਸਾਡੇ ਬਜ਼ੁਰਗਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਮੁੱਢਲੇ ਸਿਧਾਂਤ ਨੂੰ ਪਰਖਦੇ ਹੋਏ ਇਹ ਨਿਰਣਾ ਕੀਤਾ ਕਿ ਹੁਣ ਉਹ ਸਮਾਂ ਆ ਗਿਆ ਕਿ ਮਹੰਤਾਂ ਦਾ ਖਾਤਮਾ ਕੀਤਾ ਜਾਵੇ। ਸੋ ਸ਼ਹਾਦਤਾਂ ਦੇ ਦੌਰ ਤੋਂ ਇਹ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ। ਔਰ ਜਿਹੜੀ ਦੇਖੋ ਅੱਜ ਦਾ ਜੇ ਕਈ ਵਾਰੀ ਮੈਂ ਮਹਿਸੂਸ ਕਰਦਾ ਸਿੱਖ ਹੁੰਦਾ ਸ਼ਾਇਦ ਪਿੱਛੇ ਮੁੜਦਾ, ਨਨਕਾਣਾ ਸਾਹਿਬ ਨੂੰ ਤੁਰੇ ਜਾ ਰਹੇ ਆ, ਪਿੱਛੋਂ ਸੁਨੇਹਾ ਆ ਗਿਆ ਕਿ ਮੁੜ ਪਾਓ ਖਾਲਸੇ ਪੰਥ ਦਾ ਨਿਰਣਾ ਹੋ ਗਿਆ। ਕਹਿੰਦੇ ਨਹੀਂ, ਹੁਣ ਨਿਰਣਾ ਗੁਰੂ ਚਰਨਾਂ 'ਚ ਅਰਦਾਸ ਕਰਕੇ ਤੁਰੇ ਸੀ। ਇੱਕ ਇੱਕ ਨੇ ਆਪਣੀ ਲਹੂ ਦੇ ਮਿਹਨਤ ਦੇ ਨਾਲ ਉਹ ਧਰਤੀ ਜਿਹੜੀ ਆਜ਼ਾਦ ਕਰਾਈ, ਜਿੱਥੇ ਭਾਈ ਲਛਮਣ ਸਿੰਘ ਧਾਰੋ ਵਾਲੇ ਜਿਹੜੇ ਜਾਂਦੇ ਆ, ਪੁੱਠਾ ਲਟਕਾਇਆ ਹੋਵੇ ਬੰਦਾ, ਥੱਲੇ ਅੱਗ ਬਲਦੀ ਹੋਵੇ, ਕਿਹੜਾ ਨਿੱਘ, ਕਿਹੜੀ ਠੰਡ ਸੀ ਹਿਰਦੇ ਵਿੱਚ? ਉਹ ਸੀ ਗੁਰੂ ਸਿਧਾਂਤ ਦੀ, ਪਵਿੱਤਰ ਗੁਰਬਾਣੀ ਦੀ ਤੇ ਅਰਦਾਸ ਜਿਹੜੀ ਕਰਕੇ ਤੁਰੇ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਮਹਾਨ ਦਿਹਾੜਾ ਜਿਹੜਾ ਅੱਜ ਪੰਦਰਾਂ ਨਵੰਬਰ ਵੀਹ ਸੌ ਚੌਵੀ ਚ ਇੱਕ ਸੌ ਚਾਰ ਸਾਲ ਹੋ ਗਏ ਸੰਸਥਾ ਬਣੀ ਨੂੰ, ਔਰ ਇੱਕ ਸੌ ਚਾਰ ਸਾਲਾਂ 'ਚ ਇਸ ਸੰਸਥਾ ਨੇ ਬੜੀਆਂ ਲੰਮੀਆਂ ਪਲਾਂਘਾਂ ਵੀ ਪੁੱਟੀਆਂ, ਬੜੇ ਵੱਡੇ ਕਸ਼ਟ ਵੀ ਆਏ, ਪਰ ਗੁਰੂ ਸਾਹਿਬ ਨੇ ਸਿਦਕ ਰੱਖਿਆ, ਚਾਹੇ ਇਹ ਆਜ਼ਾਦ ਭਾਰਤ ਹੋਣ ਤੋਂ ਪਹਿਲਾਂ ਦੀ ਗੱਲ ਸੀ। ਦੇਖੋ ਗੋਰੇ ਬੜੇ ਸਿਆਣੇ ਸੀ, ਉਹਨੇ ਦੇਖਿਆ ਕਿ ਇਸ ਕੌਮ ਦੇ ਨਾਲ ਮੱਥਾ ਲਾਵਾਂਗੇ ਨੁਕਸਾਨ ਹੋਊਗਾ, ਚਾਬੀਆਂ ਦੇ ਦਿੱਤੀਆਂ ਤੇ ਉੱਨੀ ਸੌ ਪੱਚੀ ਦੇ ਵਿੱਚ ਇੱਕ ਐਕਟ ਬਣਾ ਦਿੱਤਾ। ਉਹ ਐਕਟ ਲਗਾਤਾਰ ਚੱਲਦਾ ਰਿਹਾ, ਪਰ ਜਿਉਂ ਇਹ ਦੇਸ਼ ਆਜ਼ਾਦ ਹੋਇਆ, ਇਸ ਦੇਸ਼ ਆਜ਼ਾਦ ਨੂੰ ਰੜਕਣ ਲੱਗਾ ਇਹ ਪ੍ਰਬੰਧ। ਕਿਉਂ ਰੜਕਣ ਲੱਗਾ? ਕਿਉਂਕਿ ਗੁਰੂ ਪੰਥ ਤੇ ਗੁਰੂ ਗ੍ਰੰਥ ਤੋਂ ਹਰ ਇੱਕ ਸਿੱਖ ਜਿਹੜਾ ਸਿਦਕਮਾਨ ਉਹ ਆਪਣੇ ਆਪ ਕੇ ਨਮਸਕਾਰ ਹੋ ਕੇ ਢਹਿ ਢੇਰੀ ਹੋ ਪੈਂਦਾ। ਪਰ ਜਦੋਂ ਦੇਖੋ ਉੱਨੀ ਸੌ ਉਨਾਹਠ ਦਾ ਚਾਹੇ ਸਮਾਂ ਦੇਖ ਲਓ, ਚਾਹੇ ਬਾਅਦ ਦਾ ਸਮਾਂ ਦੇਖ ਲਓ, ਇਹ ਕਿਉਂ ਰੜਕ ਰਿਹਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਡੀ ਸੰਸਥਾ ਆ। ਕਿਹੜੀ ਵੱਡੀ ਸੰਸਥਾ? ਆਮ ਆਪਾਂ ਕਹਿ ਦਿੰਦੇ ਸਟੇਟ ਵਿਦਇਨ ਸਟੇਟ, ਤੇ ਗੱਲ ਠੀਕ ਵੀ ਆ ਕਿ ਕਿੰਨੇ ਗੁਰਦੁਆਰਾ ਸਾਹਿਬਾਨ, ਕਿੰਨੇ ਉਹਨਾਂ ਦੇ ਪ੍ਰਬੰਧ, ਉਹਨਾਂ ਦੇ ਨਾਲ ਕਿੰਨੇ ਐਜੂਕੇਸ਼ਨ ਅਦਾਰੇ, ਉਹਦੇ ਨਾਲ ਮੈਡੀਕਲ ਕਾਲਜ, ਉਹਦੇ ਨਾਲ ਸਮਾਜਿਕ ਸੁਧਾਰ, ਉਹਦੇ ਨਾਲ ਸਿੱਖੀ ਪ੍ਰਚਾਰ ਕਰਨ ਦੀ, ਧਰਮ ਪ੍ਰਚਾਰ ਦੀ ਲਹਿਰ, ਇਹ ਸਾਰੇ ਜਿਹੜੇ ਕਾਰਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਖੂਬੀ ਕਰਦੀ ਹੈ। ਤੇ ਇਹ ਅੱਜ ਚੰਗੀ ਵੀ ਨਹੀਂ ਲੱਗਦੀ। ਇਹ ਜੋ ਕਾਰਨ ਹੈ ਕਿ ਜਦੋਂ ਸਰਕਾਰ ਕਾਂਗਰਸ ਦੀ ਸੀ, ਉਹਨੇ ਵੀ ਸਿੱਧੇ ਹਮਲੇ ਸ਼ੁਰੂ ਕੀਤੇ, ਪਰ ਪਿੱਛੇ ਮੁੜ ਜਾਂਦੇ ਰਹੇ। ਪਰ ਵੀਰੋ, ਹੁਣ ਤਾਂ ਸਮਾਂ ਜਿਹੜਾ ਜਿਹੜਾ ਕਹਿੰਦੇ ਪਾਣੀ ਟੱਪ ਗਿਆ ਪੁਲਾਂ ਤੋਂ। ਅੱਜ ਆਪਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਖੇਤਰ ਆਪਣੇ ਆਜ਼ਾਦੀ ਤੋਂ ਪਹਿਲਾਂ ਸਾਰਾ ਪਾਕਿਸਤਾਨ ਤੇ ਦਿੱਲੀ ਤੱਕ ਹੁੰਦਾ ਸੀ, ਹਜ਼ੂਰ ਸਾਹਿਬ ਤੱਕ ਹੁੰਦਾ ਸੀ, ਅੱਜ ਉਹਨੂੰ ਸੀਮਤ ਕੀਤਾ ਜਾ ਰਿਹਾ ਹੈ ਬੜੀ ਵੱਡੀ ਪਲੈਨਿੰਗ ਦੇ ਨਾਲ। ਤੇ ਸ਼ਾਇਦ ਅਸੀਂ ਵੀ ਖਾਮੋਸ਼ ਹੋ ਕੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਦਿੰਦੇ ਹਾਂ। ਕੀ ਯੋਗਦਾਨ ਪਾਉਂਦੇ ਹਾਂ ਕਿ ਪਟਨਾ ਸਾਹਿਬ ਦਾ ਪ੍ਰਬੰਧ ਹੱਥੋਂ ਖੁੱਸਿਆ, ਸਾਡੇ ਤੇ ਜ਼ੋਰ ਨਹੀਂ ਸਰਕੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਜਹਿਦ ਕੀਤੀ। ਉਹ ਜਦੋਜਹਿਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਨੋਮੀਨੇਟ ਹੁੰਦੇ ਸੀ, ਪਰ ਸਰਕਾਰ ਨੇ ਪਿੱਛੇ ਕੋਝਾ ਯਤਨ ਕੀਤਾ, ਉਹਦੇ ਉੱਤੇ ਜਿਹੜੀ ਪੰਦਰਾਂ ਮੈਂਬਰੀ ਕਮੇਟੀ ਸੀ, ਇਲੈਕਸ਼ਨ ਬੰਦ ਕਰ ਦਿੱਤੀ। ਸਿਰਫ ਇਲੈਕਸ਼ਨ ਚੌਂ ਮੈਂਬਰਾਂ ਦੀ ਰਹਿਣ ਦਿੱਤੀ, ਬਾਕੀ ਨੋਮੀਨੇਸ਼ਨ ਸ਼ੁਰੂ ਕਰ ਦਿੱਤੀ। ਪ੍ਰਧਾਨ ਨੋਮੀਨੇਟ ਕੀਤਾ। ਉਸ ਦਿਨ ਮੈਨੂੰ ਚੇਤਾ, ਰਾਤੋਂ ਰਾਤ ਪੂਨੇ ਤੋਂ ਹੋ ਕੇ ਜਹਾਜ਼ ਫੜ ਕੇ ਅੱਠ ਘੰਟੇ ਦੇ ਸਫ਼ਰ ਤੋਂ ਬਾਅਦ ਹਜ਼ੂਰ ਸਾਹਿਬ ਪਹੁੰਚੇ ਸੀ, ਜਿੱਥੇ ਫਿਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧਰਨਾ ਲੱਗਾ ਵੱਡਾ ਡਿਪਟੀ ਕਮਿਸ਼ਨਰ ਦੇ। ਪਰ ਚਲੋ ਗੁਰੂ ਨੇ ਕਿਰਪਾ ਕੀਤੀ, ਉਹ ਐਕਟ ਜਿਹੜਾ ਨਵਾਂ ਪ੍ਰਪੋਜ਼ ਕੀਤਾ ਸੀ, ਉਹ ਹਾਲੇ ਕੈਬਨਿਟ ਨੇ ਪਾਸ ਕੀਤਾ ਸੀ, ਉਹ ਐਜ਼ it is ਨੇ ਧਰ ਲਿਆ। ਤੇ ਇਵੇਂ ਹੀ ਸਾਡਾ ਪਟਨਾ ਸਾਹਿਬ ਦਾ ਪ੍ਰਬੰਧ, ਉਹ ਵੀ ਸਿੱਖ ਕੌਮ ਦੇ ਕੋਲ ਹੁੰਦਾ ਸੀ। ਮੇਰੇ ਦੇਖਦੇ ਦੇਖਦੇ ਇਹ ਸਰਕਾਰਾਂ ਦੀ ਕੋਝੀ ਸਾਜ਼ਿਸ਼ ਆ ਕਿ ਇਹਨਾਂ ਨੂੰ ਕਿਵੇਂ ਨਖੇੜਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੇਰੂ ਕਰੂ ਕਿਵੇਂ ਕਰਨਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ, ਪੰਜਾਬ ਦੀਆਂ ਅਕਾਲੀਆਂ ਨੇ ਆਪਣਾ ਯੋਗਦਾਨ ਪਾਇਆ ਸੀ, ਕਿਉਂਕਿ ਉੱਥੇ ਪ੍ਰਬੰਧ ਦੇ ਵਿੱਚ ਬੜੀ ਵੱਡੀ ਖੜੋਤ ਸੀ। ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਇਆ, ਬੜੀ ਸੁਹਿਰਦਤਾ ਦੇ ਨਾਲ ਚੱਲ ਰਿਹਾ ਸੀ। ਪਰ ਹੁਣ ਮੇਰੇ ਵਰਗੇ ਆ ਗਏ ਲਾਲਚ ਦੇ ਰਿਪੋਰਟ, ਉਹ ਪ੍ਰਬੰਧ ਵੀ ਅੱਜ ਸਰਕਾਰਾਂ ਦੇ ਅਸਿੱਧੇ ਤੌਰ ਤੇ ਹਿੱਸੇ 'ਚ ਚਲੇ ਗਿਆ, ਆਪਾਂ ਸਾਰੇ ਜਾਣਦੇ ਹਾਂ। ਫਿਰ ਕਹਿਣਗੇ ਕਈ ਬੋਲਦਾ, ਪਰ ਭਾਈ ਸੱਚ ਦਾ ਬੋਲਣਾ ਹੀ ਪਊ ਕਿ ਤੁਹਾਨੂੰ ਭਾਈ ਮੈਂਬਰ ਸਾਹਿਬਾਨਾਂ ਨੂੰ ਚੁਣ ਕੇ ਭੇਜਿਆ ਸੀ ਕਿਸ ਕਾਰਜ ਲਈ? ਧਰਮ ਦੇ ਕਾਰਜ ਲਈ, ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ। ਜੇ ਰਾਜਨੀਤੀ ਕਰਨੀ, ਪਹਿਲਾਂ ਮੈਂਬਰੀਆਂ ਤੋਂ ਅਸਤੀਫਾ ਦੇ ਕੇ ਜਿਹੜੀ ਮਰਜ਼ੀ ਪਾਰਟੀ ਚ ਚੱਲ ਜਾ, ਤੁਹਾਡੇ ਦੇ ਗੁਰੂ ਗੋਬਿੰਦ ਸਿੰਘ। ਪਰ ਜੇ ਤੁਹਾਨੂੰ ਕੌਮ ਨੇ ਚੁਣਿਆ, ਸਿੱਖਾਂ ਨੇ ਚੁਣਿਆ, ਕਿ ਤੁਸੀਂ ਪ੍ਰਬੰਧ ਚਲਾਓ, ਫਿਰ ਪ੍ਰਬੰਧ ਦੀ ਜਦੋਂ ਟਰਮ ਖਤਮ ਹੋ ਜਾਵੇ, ਫਿਰ ਜਿਹੜੀ ਮਰਜ਼ੀ ਪਾਰਟੀ ਚ ਹੋਵੇ, ਕੋਈ ਗੱਲ ਨਹੀਂ। ਇਸ ਕਰਕੇ ਇਹ ਸਿਧਾਂਤ ਨੂੰ ਵੀ ਅੱਜ ਸੱਟ ਲਾਈ ਜਾ ਰਹੀ ਆ। ਔਰ ਮੈਂ ਹੁਣ ਆ ਪਿੱਛੇ ਹਰਿਆਣੇ ਦਾ ਜੋ ਕੁਝ ਹੋਇਆ, ਦੇਖੋ, ਹਰਿਆਣਾ ਕਮੇਟੀ ਵੱਖਰੀ ਬਣਾਈ ਗਈ। ਉਹ ਕਿਵੇਂ ਬਣੀ ਕਮੇਟੀ ਕਿ ਉਹਦਾ ਇੱਕ ਐਕਟ ਬਣਿਆ ਵੀਹ ਸੌ ਚੌਦਾਂ ਦੇ ਵਿੱਚ, ਜਿਹੜਾ ਉਦੋਂ ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ, ਉਹਨੇ ਉਹ ਐਕਟ ਹੋਂਦ ਵਿੱਚ ਲਿਆਂਦਾ। ਉਹ ਸਰਕਾਰ ਖਤਮ ਹੋ ਗਈ, ਅਸੀਂ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ, ਸਟੇ ਹੋ ਗਿਆ। ਪਰ ਜਦੋਂ ਫਾਈਨਲ ਹੀਅਰਿੰਗ ਹੋਈ, ਜੇ ਸਾਰੇ ਰਾਜਾਂ ਨੇ ਇੱਕੋ ਸਨ, ਦੇਖੋ, ਪਹਿਲਾਂ ਕਾਂਗਰਸ ਦੀ ਸਰਕਾਰ ਸੀ ਇੱਥੇ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਐਫੀਡੈਵਿਟ ਦਿੱਤਾ, ਜਿਹੜਾ ਪਹਿਲਾਂ ਅਕਾਲੀ ਸਰਕਾਰ ਵੇਲੇ ਐਫੀਡੈਵਿਟ ਦਿੱਤਾ ਸੀ। ਉਹਦੇ ਵਿੱਚ ਇਹ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਤੋੜੀ ਨਹੀਂ ਜਾ ਸਕਦੀ, ਹਰਿਆਣਾ ਐਕਟ ਬਣ ਨਹੀਂ ਸਕਦਾ। ਉਹਨੇ ਸਾਡਾ ਉਹ ਐਫੀਡੈਵਿਟ ਮੁੜ ਬਦਲ ਕੇ ਕਿਹਾ ਵੀ ਨਹੀਂ ਜੀ, ਤੋੜੀ ਜਾ ਸਕਦੀ ਤੇ ਹਰਿਆਣਾ ਐਕਟ ਬਣਾਇਆ ਜਾ ਸਕਦਾ। ਉਸ ਤੋਂ ਬਾਅਦ ਸਰਕਾਰ ਆ ਗਈ ਦੂਸਰੀ, ਜਿਹਨੂੰ ਆਪ ਦੀ ਸਰਕਾਰ ਕਹਿੰਦੇ ਆ। ਉਹਨਾਂ ਨੇ ਵੀ ਉਹਨਾਂ ਲੀਹਾਂ ਦੇ ਉੱਤੇ ਹੀ ਫਿਰ ਐਫੀਡੈਵਿਟ ਦਿੱਤਾ ਕਿ ਇੰਟਰ ਸਟੇਟ ਐਕਟ ਨੇ ਇਹਨੂੰ ਤੋੜਿਆ ਜਾ ਸਕਦਾ। ਤੇ ਜਦੋਂ ਸੁਪਰੀਮ ਕੋਰਟ ਵਿੱਚ ਕੇਸ ਆਰਗੂ ਹੋਇਆ, ਸ਼੍ਰੋਮਣੀ ਕਮੇਟੀ ਦਾ ਪੱਖ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਾਖੂਬੀ ਰੱਖਿਆ ਕਿ ਇੰਟਰ ਸਟੇਟ ਐਕਟ ਤੋੜਿਆ ਨਹੀਂ ਜਾ ਸਕਦਾ। ਸੈਂਟਰ ਵੀ ਰਲ ਗਈ ਨਾਲ, ਹਰਿਆਣੇ ਦੀ ਸਰਕਾਰ ਵੀ ਰਲ ਗਈ ਤੇ ਪੰਜਾਬ ਦੀ ਵੀ ਸਰਕਾਰ ਰਲ ਗਈ ਕਿ ਤੋੜਿਆ ਜਾ ਸਕਦਾ। ਤੇ ਮੱਕਿਓਂ ਪਰੇ ਆਜ਼ਾਦ ਸੁਪਰੀਮ ਕੋਰਟ ਨੇ ਉੱਤੇ ਮੋਹਰ ਲਾਤੀ, ਉਹ ਐਕਟ ਬਣ ਗਿਆ। ਇਹ ਵੀਰੋ, ਮੈਂ ਕਹਿੰਦਾ ਜੇ ਐਕਟ ਬਣ ਵੀ ਗਿਆ ਸੀ, ਉਹਦੇ ਵੀ ਪ੍ਰਪੋਜ਼ਲ ਦਿੱਤੀ ਸੀ ਕਿ ਸਰਕਾਰਾਂ ਦੀਆਂ ਫੌਜਾਂ ਜਾਂ ਸਹਾਰਿਆਂ ਤੇ ਨਾ ਰਹੋ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਆ ਜਾਓ। ਬੈਠ ਕੇ ਗੱਲਾਂ ਵੀ ਹੋਈਆਂ। ਜੇ ਕੋਈ ਕਮੇਟੀ ਐਡਹੌਕ ਬਣਾਉਣੀ ਵੀ ਆ, ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਕਮੇਟੀ ਐਡਹੌਕ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਤੇ, ਤੇ ਤੁਸੀਂ ਇਹ ਥਾਂ ਇਕੱਠੇ ਹੋ ਜਾਓ, ਚਾਲੀ ਮੈਂਬਰ ਚੁਣਨੇ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚੁਣ ਲਏ ਜਾਣ। ਬਾਕੀ ਕਾਨੂੰਨੀ ਲੜਾਈ ਅਸੀਂ ਅੱਜ ਵੀ ਲੜ ਰਹੇ ਹਾਂ, ਪਰ ਸਹਾਰਾ ਕਿਹਦਾ ਲਿਆ? ਚੰਡੀਗੜ੍ਹ ਦੀ ਸਰਕਾਰ ਦਾ। ਅੱਜ ਉੱਥੇ ਵੀ ਦੇਖਦੇ ਕਿਵੇਂ ਦੁਰਦਸ਼ਾ ਹੋ ਰਹੀ ਆ। ਮੇਰਾ ਕਹਿਣ ਤੋਂ ਭਾਵ ਸਟੇਟ ਵਿਦਇਨ ਸਟੇਟ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅੱਖਾਂ ਵਿੱਚ ਰੜਕਦੀ ਹੈ। ਦੋ ਸਿਧਾਂਤ ਆ, ਇੱਕ ਤਾਂ ਪ੍ਰਬੰਧ ਦਾ ਸਿਧਾਂਤ ਆ, ਇੱਕ ਗੁਰ ਸ਼ਬਦ ਦਾ ਸਿਧਾਂਤ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਵਿੱਤਰ ਸਿਧਾਂਤ ਕਿ ਇੱਥੇ ਕੋਈ ਕਿਸੇ ਦੇ ਨਾਲ ਵਰਣਵਾਦ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਜਾਤ ਪਾਤ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਊਚ ਨੀਚ, ਗਰੀਬ ਅਮੀਰ ਦੀ ਵੰਡ ਨਹੀਂ ਕੀਤੀ ਜਾਂਦੀ। ਕਿਉਂਕਿ ਅੱਜ ਮੈਂ ਦੇਖਦਾ, ਅੱਜ ਫਿਰ ਮੁੜ ਉਹਨਾਂ ਲੀਹਾਂ ਦੇ ਉੱਤੇ ਵਰਣਵਾਦ ਦੇ ਵਿੱਚ ਅੱਜ ਵੱਖ-ਵੱਖ ਨਾਅਰੇ ਲੱਗ ਰਹੇ ਆ। ਇੱਕ ਸੈਕਟ ਨੂੰ ਵੱਖਰਾ ਕਰਕੇ ਦੇਖਿਆ ਜਾ ਰਿਹਾ। ਇਹ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਸਾਨੂੰ ਸਾਰਿਆਂ ਨੂੰ ਇੱਕ ਸਮਤਲ ਤੇ ਬਹਾਲਿਆ। ਸਮਤਲ ਤੇ ਨਹੀਂ, ਗੁਰੂ ਸਾਹਿਬ ਜੀ ਨੇ ਆਪਣੇ ਤੋਂ ਵੱਡਾ ਦਰਜਾ ਪੰਜ ਸਾਹਿਬਾਨਾਂ ਨੂੰ ਦਿੱਤਾ। ਸੋ ਵੀਰੋ, ਅੱਜ ਇਹ ਪਰਖਣ ਦੀ ਲੋੜ ਆ ਕਿ ਆਪਾਂ ਕਿਵੇਂ ਸਮਾਂ ਜਿਹੜਾ ਆਉਂਦਾ ਉਹ ਕੰਸੋਲੀਡੇਟ ਹੋਈਏ। ਮੈਂ ਤਾਂ ਇੱਥੋਂ ਬੇਨਤੀ ਕਰੂੰਗਾ, ਇੱਕੋ ਹੀ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ। ਉਹ ਪਲੇਟਫਾਰਮ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਬਖਸ਼ਿਸ਼ ਕੀਤਾ ਗੁਰੂ ਸਾਹਿਬ ਜੀ ਨੇ, ਤੇ ਉਸ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਜਦੋਂ ਵੀ ਕੋਈ ਸੰਦੇਸ਼ ਆਉਂਦਾ, ਫਿਰ ਕੌਮ ਗੁੱਸੇ ਗਿਲੇ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੀ ਹੁੰਦੀ ਆ। ਸੋ ਆਓ ਵੀਰੋ, ਮੈਂ ਆ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ, ਧੰਨਵਾਦ ਕਰਦਾ ਸਿੱਖ ਪੰਥ ਦਾ, ਉਹਨੇ ਵੀ ਕੀਤਾ ਸੀ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਕਿ ਗੁਰੂ ਸਾਹਿਬ ਜੀ, ਜ਼ਿੰਮੇਵਾਰੀ ਲੈਣੀ ਸੁਖਾਲੀ, ਨਿਭਾਉਣੀ ਔਖੀ ਹੁੰਦੀ ਆ। ਜਿਹੜੀਆਂ ਖਾਲਸਾ ਪੰਥ ਦੀਆਂ ਦਰਪੇਸ਼ ਸਮੱਸਿਆਵਾਂ ਸ਼ਾਇਦ ਕੱਲਾ ਨਾ ਹੱਲ ਕਰ ਸਕਣ, ਜੇ ਸਮੁੱਚੀ ਕੌਮ ਸਾਥ ਦੇਵੇ ਫਿਰ ਕੋਈ ਮੰਜ਼ਿਲ ਨਹੀਂ ਜਿਹੜੀ ਅਧੂਰੀ ਰਹਿ ਜਾਏ। ਸਾਰੀਆਂ ਮੰਜ਼ਿਲਾਂ ਗੁਰੂ ਸਾਹਿਬ ਜੀ ਦੇ ਆਪਣੇ ਚਰਨਾਂ 'ਚ ਅਰਦਾਸ ਕਰਕੇ ਉਹ ਸੰਪੂਰਨਤਾਵਾਂ ਬਖਸ਼ ਦਿੰਦੇ ਆ। ਸੋ ਮੈਂ ਅੰਤ ਦੇ ਵਿੱਚ ਜਿੱਥੇ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਦੇਖੋ, ਜਿਹੜੇ ਸਾਡੇ ਵੀਹ ਤੋਂ ਤੀਹ ਤੱਕ ਮੈਂਬਰ ਸਾਹਿਬਾਨ ਰਹੇ, ਮੈਂਬਰ ਸਾਹਿਬਾਨਾਂ ਨੂੰ ਵੀ ਇਹ ਸੋਚਣਾ ਪਊ ਕਿ ਉਹਨਾਂ ਨੇ ਵੀਹ ਤੋਂ ਤੀਹ ਤੱਕ ਲੜਾਈਆਂ, ਕਾਨੂੰਨੀ ਲੜਾਈਆਂ ਲਾਹੌਰ ਦੀ ਹਾਈ ਕੋਰਟ 'ਚ ਲੜੀਆਂ। ਮਹੰਤਾਂ ਦੇ ਕੋਲ ਗੋਲਕਾਂ ਸੀ, ਪਰ ਮੈਂਬਰਾਂ ਦੇ ਕੋਲ ਕੀ ਸੀ? ਇੱਕ ਸੀ ਗੁਰੂ ਦੇ ਚਰਨਾਂ 'ਚ ਅਰਦਾਸ, ਇੱਕ ਸੀ ਉਹਨਾਂ ਦੀ ਨਿੱਜੀ ਜਾਇਦਾਦ। ਬਹੁਤਿਆਂ ਮੈਂਬਰਾਂ ਨੇ ਅੱਧੀਆਂ ਅੱਧੀਆਂ ਜਾਇਦਾਦਾਂ ਵੇਚ ਕੇ ਉਹਨਾਂ ਕੇਸਾਂ 'ਚ ਲਾਈਆਂ ਤੇ ਫਤਿਹ ਹਾਸਲ ਕੀਤੀ। ਤੇ ਤੁਸੀਂ ਚਾਹੇ ਮੈਂਬਰ ਆ ਚਾਹੇ ਮੁਲਾਜ਼ਮ ਆ, ਅੱਜ ਵੀਹ ਬਾਈ ਹਜ਼ਾਰ ਮੁਲਾਜ਼ਮ ਇਸ ਗੁਰੂ ਦਰ ਦੀ, ਉਹਨਾਂ ਮਹਾਨ ਯੋਧਿਆਂ ਦੀ ਘਾਲਣਾ ਦਾ ਐਕਟ ਬਣਿਆ ਤੇ ਆਪਾਂ ਸਾਰੇ ਇੱਥੇ ਭਾਈ ਨੌਕਰੀਆਂ ਵੀ ਕਰਦੇ ਆ। ਇਹ ਸੇਵਾ ਆ ਗੁਰੂ ਦੀ, ਇਹ ਸਮਝ ਕੇ ਕਰਿਆ ਕਰੋ। ਆਹ ਖਜ਼ਾਨੇ ਦੇ ਵਿੱਚ ਜਿਹੜੀ ਮਾਇਆ ਆਉਂਦੀ ਹੈ, ਜੋ ਸਾਨੂੰ ਤਨਖਾਹ ਮਿਲਦੀ ਹੈ, ਆਪਾਂ ਗੁਰਸ਼ਬਦ ਦੇ ਉੱਤੇ ਪਹਿਰਾ ਵੀ ਦਈਏ, ਵਫਾਦਾਰੀ ਗੁਰੂ ਦੀ ਨਿਭਾਈਏ, ਮਨੁੱਖਾਂ ਦੀ ਨਹੀਂ ਮੈਂ ਕਹਿੰਦਾ, ਪਰ ਮਨੁੱਖਾਂ ਦੀ ਵੀ ਨਿਭਾਉਣੀ, ਕਈ ਵਾਰੀ ਇੱਕ ਦੂਜੇ ਦਾ ਸਾਥ ਵੀ ਦੇਣਾ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਜਿੱਥੇ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਤੁਹਾਨੂੰ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਉਹ ਮਹਾਨ ਸ਼ਹੀਦ, ਅਮਰ ਸ਼ਹੀਦ, ਅਨੋਖੇ ਸ਼ਹੀਦ, ਜਿਨ੍ਹਾਂ ਨੇ ਸਿੱਖ ਕੌਮ ਦੇ ਵਿੱਚ ਬੜੀ ਲੰਮੀ ਰੂਹ, ਨਵੀਂ ਰੂਹ ਫੂਕੀ ਫੂਕੀ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ, ਨਤਮਸਤਕ ਹੁੰਨਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਇੱਕ ਸੌ ਚਾਰ ਸਾਲਾ ਮੰਜ਼ਿਲ ਨੂੰ ਜਿਹਨੂੰ ਮਕਸੂਦ ਅੱਜ ਆਪਾਂ ਸੰਪੂਰਨ ਕੀਤੀ ਆ, ਇਹਦੀ ਵੀ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ, ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਡੇ ਬਜ਼ੁਰਗਾਂ ਨੇ ਇਹ ਜਿਹੜੀਆਂ ਪਿਰਤਾਂ ਪਾਈਆਂ, ਆਪਾਂ ਪਿਰਤਾਂ ਦੇ ਉੱਤੇ ਪੂਰੇ ਉਤਰੀਏ। ਬੋਲਦਿਆਂ ਕਈ ਵਾਰੀ ਕੋਈ ਇਹੋ ਲਫ਼ਜ਼ ਨਿਕਲਦਾ ਹੋਣ ਜਿਹੜੇ ਗੁਰਮਤਿ ਦੇ ਨਾ ਭਾਉਂਦੇ ਹੋਣ ਜਾਂ ਤੁਹਾਨੂੰ ਨਾ ਚੰਗੇ ਲੱਗੇ ਹੋਣ, ਮੇਰੀ ਝੋਲੀ 'ਚ ਪਾ ਦਿਓ, ਮੈਨੂੰ ਖਿਮਾ ਕਰ ਦਿਓ। ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੇ ਹੀ ਅਖੀਰ ਮੈਂ ਇੱਕੋ ਬੇਨਤੀ ਕਰਕੇ ਤੁਹਾਤੋਂ ਖਿਮਾ ਲੈਣਾ ਹੁੰਦਾ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰ ਜੀ, ਇਹ ਨਾਮ ਦੀ ਬਖਸ਼ਿਸ਼ ਕਰੋ। ਇਹ ਨਾਮ ਕੀ ਆ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਬੀਹ, ਇਹ ਸਾਰੇ ਦਾ ਸਾਰਾ ਨਾਮ ਹੀ ਆ। ਜਿੱਥੋਂ ਮਰਜ਼ੀ ਸ਼ੁਰੂ ਕਰ ਲਓ ਭਾਈ, ਜਿਹੜੇ ਇਸ ਟਿਕਾ ਦੇ ਵਿੱਚ ਆ ਗਏ ਉਹ ਗੁਰੂ ਸਾਹਿਬ ਦੇ ਦਰ ਤੇ ਪ੍ਰਵਾਨ ਹੋ ਗਏ, ਬਾਕੀ ਮੇਰੇ ਵਰਗੇ ਵੀ ਸਾਰੇ ਡੁੱਬਦੇ ਹੀ ਆ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਸਾਰਿਆਂ ਦਾ, ਮੇਰਾ ਵੀਰ ਸਰਦਾਰ ਅਜੈਬ ਸਿੰਘ ਅਭਿਆਸੀ ਤੇ ਸਾਡੇ ਸਕੱਤਰ ਸਾਹਿਬਾਨ ਸਵੇਰ ਦੇ ਸਾਰੇ, ਪਹਿਲਾਂ ਉੱਧਰ ਪਾਠ ਸੀ, ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਫਿਰ ਆ ਆਪਾਂ ਇੱਕ ਸੌ ਚਾਰ ਸਾਲਾਂ ਦਿਹਾੜਾ ਮਨਾਇਆ। ਸੋ ਇੰਨੀ ਕੁ ਬੇਨਤੀ ਕਰਕੇ ਖਿਮਾ ਦਾ ਜਾਚਕ ਹਾਂ। ਸੋ ਮੈਂ ਅਰਦਾਸ ਵੀ ਕਰਦਾ, ਸਤਿਗੁਰੂ ਜੀ, ਆ ਜਿਹੜੀ ਨਵੀਂ ਐਗਜ਼ੈਕਟਿਵ ਹੁਣ ਬਣੀ ਆ, ਇਹਨਾਂ ਕੋਲੋਂ ਗੁਰਮਤਿ ਅਨੁਕੂਲ ਉਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪਾਉਂਦੇ ਹੋਣ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।